ਆ ਸਮਾਨ ਇਹ ਆ ਕੰਡਾ।
ਉਹਨਾਂ ਦੀ ਸ਼ਕਲਾਂ ਵੀ ਦਿਖਾਓ।
ਅੱਜ ਬਡਾਲਾ ਹੈ। ਇਹ ਦੋ ਦੋ ਮੁੰਡੇ, ਇੱਕ ਕੁੜੀ, ਇਹ ਕਲੋਨੀ ਮੈਂ ਰਹਿ ਰਹੇ ਤੇ ਜਿਹੜੇ ਪੰਜਾਬ ਆਪਣੇ ਪਿੰਡਾਂ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਆ। ਇਹਨਾਂ ਕੋਲ ਤੇ ਇੱਕ ਕੰਡਾ ਤੇ ਆ ਸਮਾਨ ਹੈ, ਇੱਕ ਕੁਝ ਸਮਾਨ ਹੈ ਨਾ ਰਸਤੇ ਮੈਂ ਘੇਰਿਆ।
ਇੱਕ ਆਹ ਚਾਬੀ ਉਹਦੇ ਘਰ ਦੀ ਉਹ ਹੈ,
ਅਸੀਂ ਪ੍ਰਸ਼ਾਸਨ ਤੇ ਇਹ ਵੀ ਮਦਦ ਚਾਹੁੰਦੇ ਵੀ ਇਹਨਾਂ ਦੀ ਘਰਾਂ ਦੀ ਤਲਾਸ਼ੀ ਲਈ ਜਾਵੇ।
ਇੱਕ ਆ ਉਹਦੇ ਮੋਟਰ ਦੀ ਚਾਬੀ ਏ।
ਇਹ ਮੈਨੂੰ ਪੁਲਿਸ ਥਾਣੇ ਪਹੁੰਚਾ ਉੱਥੇ ਦੋਨੇ।
ਇਹ ਆ ਲੈਟਰ ਦਾ ਉਹਦੇ ਪਾ,
ਆ ਵੀ ਦੋ।
ਆ ਲੈਟਰ, ਆ ਪੰਨਾ ਏ,
ਇੱਕ ਆ ਪੰਨੇ ਜੇ।
ਹਾਂ, ਕੋਈ ਨਹੀਂ ਦੇ।
ਠੀਕ ਹੈ ਜੀ। ਆ ਕੰਡਾ ਏ ਇਹਨਾਂ ਪੇ, ਆ ਸਮਾਨ ਹੈ, ਸਮਾਨ ਵੀ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਮੈਂ ਦੇ ਨਹੀਂ ਨਹੀਂ
ਉਹ ਨਹੀਂ, ਕੋਈ ਲੋੜ ਨਹੀਂ ਖੋਲੇ। ਉਹ ਖਾਲੀ ਪਤਾ
ਦਿਖਾ, ਸਾਰਿਆਂ ਨੂੰ ਪਤਾ ਲੱਗੇ ਜੀ, ਪਤਾ ਲੱਗੇ ਵੀ ਹੈ ਤੀ ਕੋਈ ਗੱਲ।
ਉਜਾਗਰ ਹੋਣਾ ਚਾਹੀਦਾ ਏ, ਪਤਾ ਲੱਗਾ ਉਜਾਗਰ ਹੋਣਾ ਚਾਹੀਦਾ ਜੋ ਇਹ ਕਿਆ ਕੰਮ ਕਰਦੇ ਆ।
ਕਿੱਧਰ ਜਾਣਾ ਮੈਂ ਤਾਂ ਕਿੰਨਾ
ਨਹੀਂ ਨਹੀਂ, ਕੁਛ ਨਹੀਂ ਖਿੱਲਰਦਾ ਜੀ, ਖਿੱਲਰਦਾ ਇਹਨਾਂ ਜੇਗਾ ਨਹੀਂ ਖਿੱਲਰਿਆ ਜ਼ਿਆਦਾ।
ਨਾ ਨਾ ਕੋਈ ਆ ਦੇਖੋ ਜੀ ਵਿੱਚ
ਬੰਦ ਉਹਨੇ ਥਾ ਬਸ।
ਉਹਨਾਂ ਦੀ ਸ਼ਕਲਾਂ ਵੀ ਦਿਖਾ ਦੋ ਮੜੀ ਆ, ਪਤਾ ਲੱਗ ਜਵੇ ਹੁਣ ਉੱਥੇ। ਦੇਖੀ ਵੀਰ, ਪਤਾ ਲੱਗੂਗਾ ਸਾਰਿਆਂ ਨੂੰ ਵੀ ਇਹ ਵੇਚਦੇ ਆ ਪਿੰਡ 'ਚ। ਇੱਧਰ ਕਰ ਬਾਈ ਮੂੰਹ ਓਏ। ਆ ਤਿੰਨ ਬੰਦੇ ਆ ਵੀਰ। ਆ ਕਰੇ ਮੁੰਡਾ ਮੜਾ ਮੂੰਹ ਕਰੇ ਇੱਧਰ ਤੁਸੀਂ ਵੀ।
ਇਹਨਾਂ ਦੇ ਸਟਾਫ ਦਾ ਮੈਂਬਰ ਭੇਜੋ,
ਆ ਧਿਆਨ ਰੱਖਿਓ ਪਿੰਡ ਬਡਾਲੇ ਮਾ ਵੀਰ।
ਬੁਲਾ ਲੈ, ਬੁਲਾ ਬੁਲਾ ਰਿਹਾ ਮੈਂ, ਬੁਲਾ ਰਿਹਾ।
ਪੁੱਛੋ ਇਹਨਾਂ ਨੂੰ ਸਾਰਿਆਂ ਨੂੰ ਲੈ ਜਾਓ। ਇਹ ਬੱਚਿਆਂ ਬੁੱਚਿਆਂ ਦਾ ਬਹਾਨਾ ਲਾਉਂਦੇ ਆ। ਆ ਸਮਾਨ ਹੈ।
ਉਹਨਾਂ ਦੀ ਸ਼ਕਲਾਂ ਵੀ ਦਿਖਾਓ।
ਇਹ ਆ ਕੰਡਾ।
ਆ
ਅੱਜ ਬਡਾਲਾ ਹੈ। ਇਹ ਦੋ ਦੋ ਮੁੰਡੇ, ਇੱਕ ਕੁੜੀ, ਇਹ ਕਲੋਨੀ ਮੈਂ ਰਹਿ ਰਹੇ ਤੇ ਜਿਹੜੇ ਪੰਜਾਬ ਆਪਣੇ ਪਿੰਡਾਂ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਆ। ਇਹਨਾਂ ਕੋਲ ਤੇ ਇੱਕ ਕੰਡਾ ਤੇ ਆ ਸਮਾਨ ਹੈ, ਇੱਕ ਕੁਝ ਸਮਾਨ ਹੈ ਨਾ ਰਸਤੇ ਮੈਂ ਘੇਰਿਆ।
ਇੱਕ ਆ ਚਾਬੀ ਉਹਦੇ ਘਰ ਦੀ ਉਹ ਹੈ,
ਅਸੀਂ ਪ੍ਰਸ਼ਾਸਨ ਤੇ ਇਹ ਵੀ ਮਦਦ ਚਾਹੁੰਦੇ ਵੀ ਇਹਨਾਂ ਦੀ ਘਰਾਂ ਦੀ ਤਲਾਸ਼ੀ ਲਈ ਜਾਵੇ।
ਇੱਕ ਆ ਉਹਦੇ ਮੋਟਰ ਦੀ ਚਾਬੀ ਏ।
ਇਹ ਮੈਨੂੰ ਪੁਲਿਸ ਥਾਣੇ ਪਹੁੰਚਾ ਉੱਥੇ ਦੋਨੇ।
ਇਹ ਆ ਲੈਟਰ ਦਾ ਉਹਦੇ ਪਾ,
ਆ ਵੀ ਦੋ।
ਆ ਲੈਟਰ, ਆ ਪੰਨਾ ਏ,
ਇੱਕ ਆ ਪੰਨੇ ਜੇ।
ਹਾਂ, ਕੋਈ ਨਹੀਂ ਦੇ।
ਠੀਕ ਹੈ ਜੀ। ਆ ਕੰਡਾ ਏ ਇਹਨਾਂ ਪੇ, ਆ ਸਮਾਨ ਹੈ, ਸਮਾਨ ਵੀ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਮੈਂ ਦੇ ਨਹੀਂ ਨਹੀਂ
ਉਹ ਨਹੀਂ, ਕੋਈ ਲੋੜ ਨਹੀਂ ਖੋਲੇ। ਉਹ ਖਾਲੀ ਪਤਾ
ਦਿਖਾ, ਸਾਰਿਆਂ ਨੂੰ ਪਤਾ ਲੱਗੇ ਜੀ, ਪਤਾ ਲੱਗੇ ਵੀ ਹੈ ਤੀ ਕੋਈ ਗੱਲ।
ਉਜਾਗਰ ਹੋਣਾ ਚਾਹੀਦਾ ਏ, ਪਤਾ ਲੱਗਾ ਉਜਾਗਰ ਹੋਣਾ ਚਾਹੀਦਾ ਜੋ ਇਹ ਕਿਆ ਕੰਮ ਕਰਦੇ ਆ।
ਕਿੱਧਰ ਜਾਣਾ ਮੈਂ ਤਾਂ ਕਿੰਨਾ
ਨਹੀਂ ਨਹੀਂ, ਕੁਛ ਨਹੀਂ ਖਿੱਲਰਦਾ ਜੀ, ਖਿੱਲਰਦਾ ਇਹਨਾਂ ਜੇਗਾ ਨਹੀਂ ਖਿੱਲਰਿਆ ਜ਼ਿਆਦਾ।
ਨਾ ਨਾ ਕੋਈ ਆ ਦੇਖੋ ਜੀ ਵਿੱਚ
ਬੰਦ ਉਹਨੇ ਥਾ ਬਸ।
ਉਹਨਾਂ ਦੀ ਸ਼ਕਲਾਂ ਵੀ ਦਿਖਾ ਦੋ ਮੜੀ ਆ, ਪਤਾ ਲੱਗ ਜਵੇ ਹੁਣ ਉੱਥੇ। ਦੇਖੀ ਵੀਰ, ਪਤਾ ਲੱਗੂਗਾ ਸਾਰਿਆਂ ਨੂੰ ਵੀ ਇਹ ਵੇਚਦੇ ਆ ਪਿੰਡ 'ਚ। ਇੱਧਰ ਕਰ ਬਾਈ ਮੂੰਹ ਓਏ। ਆ ਤਿੰਨ ਬੰਦੇ ਆ ਵੀਰ। ਆ ਕਰੇ ਮੁੰਡਾ ਮੜਾ ਮੂੰਹ ਕਰੇ ਇੱਧਰ ਤੁਸੀਂ ਵੀ।
ਇਹਨਾਂ ਦੇ ਸਟਾਫ ਦਾ ਮੈਂਬਰ ਭੇਜੋ,
ਆ ਧਿਆਨ ਰੱਖਿਓ ਪਿੰਡ ਬਡਾਲੇ ਮਾ ਵੀਰ।
ਬੁਲਾ ਲੈ, ਬੁਲਾ ਬੁਲਾ ਰਿਹਾ ਮੈਂ, ਬੁਲਾ ਰਿਹਾ।
ਪੁੱਛੋ ਇਹਨਾਂ ਨੂੰ ਸਾਰਿਆਂ ਨੂੰ ਲੈ ਜਾਓ। ਇਹ ਬੱਚਿਆਂ ਬੁੱਚਿਆਂ ਦਾ ਬਹਾਨਾ ਲਾਉਂਦੇ ਆ। ਆ ਸਮਾਨ ਹੈ।
ਉਹਨਾਂ ਦੀ ਸ਼ਕਲਾਂ ਵੀ ਦਿਖਾਓ।
ਇਹ ਆ ਕੰਡਾ।
ਆ
ਅੱਜ ਬਡਾਲਾ ਹੈ। ਇਹ ਦੋ ਦੋ ਮੁੰਡੇ, ਇੱਕ ਕੁੜੀ, ਇਹ ਕਲੋਨੀ ਮੈਂ ਰਹਿ ਰਹੇ ਤੇ ਜਿਹੜੇ ਪੰਜਾਬ ਆਪਣੇ ਪਿੰਡਾਂ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਆ। ਇਹਨਾਂ ਕੋਲ ਤੇ ਇੱਕ ਕੰਡਾ ਤੇ ਆ ਸਮਾਨ ਹੈ, ਇੱਕ ਕੁਝ ਸਮਾਨ ਹੈ ਨਾ ਰਸਤੇ ਮੈਂ ਘੇਰਿਆ।
ਇੱਕ ਆ ਚਾਬੀ ਉਹਦੇ ਘਰ ਦੀ ਉਹ ਹੈ,
ਅਸੀਂ ਪ੍ਰਸ਼ਾਸਨ ਤੇ ਇਹ ਵੀ ਮਦਦ ਚਾਹੁੰਦੇ ਵੀ ਇਹਨਾਂ ਦੀ ਘਰਾਂ ਦੀ ਤਲਾਸ਼ੀ ਲਈ ਜਾਵੇ।
ਇੱਕ ਆ ਉਹਦੇ ਮੋਟਰ ਦੀ ਚਾਬੀ ਏ।
ਇਹ ਮੈਨੂੰ ਪੁਲਿਸ ਥਾਣੇ ਪਹੁੰਚਾ ਉੱਥੇ ਦੋਨੇ।
ਇਹ ਆ ਲੈਟਰ ਦਾ ਉਹਦੇ ਪਾ,
ਆ ਵੀ ਦੋ।
ਆ ਲੈਟਰ, ਆ ਪੰਨਾ ਏ,
ਇੱਕ ਆ ਪੰਨੇ ਜੇ।
ਹਾਂ, ਕੋਈ ਨਹੀਂ ਦੇ।
ਠੀਕ ਹੈ ਜੀ। ਆ ਕੰਡਾ ਏ ਇਹਨਾਂ ਪੇ, ਆ ਸਮਾਨ ਹੈ, ਸਮਾਨ ਵੀ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਮੈਂ ਦੇ ਨਹੀਂ ਨਹੀਂ
ਉਹ ਨਹੀਂ, ਕੋਈ ਲੋੜ ਨਹੀਂ ਖੋਲੇ। ਉਹ ਖਾਲੀ ਪਤਾ
ਦਿਖਾ, ਸਾਰਿਆਂ ਨੂੰ ਪਤਾ ਲੱਗੇ ਜੀ, ਪਤਾ ਲੱਗੇ ਵੀ ਹੈ ਤੀ ਕੋਈ ਗੱਲ।
ਉਜਾਗਰ ਹੋਣਾ ਚਾਹੀਦਾ ਏ, ਪਤਾ ਲੱਗਾ ਉਜਾਗਰ ਹੋਣਾ ਚਾਹੀਦਾ ਜੋ ਇਹ ਕਿਆ ਕੰਮ ਕਰਦੇ ਆ।
ਕਿੱਧਰ ਜਾਣਾ ਮੈਂ ਤਾਂ ਕਿੰਨਾ
ਨਹੀਂ ਨਹੀਂ, ਕੁਛ ਨਹੀਂ ਖਿੱਲਰਦਾ ਜੀ, ਖਿੱਲਰਦਾ ਇਹਨਾਂ ਜੇਗਾ ਨਹੀਂ ਖਿੱਲਰਿਆ ਜ਼ਿਆਦਾ।
ਨਾ ਨਾ ਕੋਈ ਆ ਦੇਖੋ ਜੀ ਵਿੱਚ
ਬੰਦ ਉਹਨੇ ਥਾ ਬਸ।
ਉਹਨਾਂ ਦੀ ਸ਼ਕਲਾਂ ਵੀ ਦਿਖਾ ਦੋ ਮੜੀ ਆ, ਪਤਾ ਲੱਗ ਜਵੇ ਹੁਣ ਉੱਥੇ। ਦੇਖੀ ਵੀਰ, ਪਤਾ ਲੱਗੂਗਾ ਸਾਰਿਆਂ ਨੂੰ ਵੀ ਇਹ ਵੇਚਦੇ ਆ ਪਿੰਡ 'ਚ। ਇੱਧਰ ਕਰ ਬਾਈ ਮੂੰਹ ਓਏ। ਆ ਤਿੰਨ ਬੰਦੇ ਆ ਵੀਰ। ਆ ਕਰੇ ਮੁੰਡਾ ਮੜਾ ਮੂੰਹ ਕਰੇ ਇੱਧਰ ਤੁਸੀਂ ਵੀ।
ਇਹਨਾਂ ਦੇ ਸਟਾਫ ਦਾ ਮੈਂਬਰ ਭੇਜੋ,
ਆ ਧਿਆਨ ਰੱਖਿਓ ਪਿੰਡ ਬਡਾਲੇ ਮਾ ਵੀਰ।
ਬੁਲਾ ਲੈ, ਬੁਲਾ ਬੁਲਾ ਰਿਹਾ ਮੈਂ, ਬੁਲਾ ਰਿਹਾ।
ਪੁੱਛੋ ਇਹਨਾਂ ਨੂੰ ਸਾਰਿਆਂ ਨੂੰ ਲੈ ਜਾਓ। ਇਹ ਬੱਚਿਆਂ ਬੁੱਚਿਆਂ ਦਾ ਬਹਾਨਾ ਲਾਉਂਦੇ ਆ।